ਗੁਰਦੁਆਰਾ ਟਾਹਲੀਆਣਾ ਸਾਹਿਬ। ਸੰਗਤ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਟਾਹਲੀਆਣਾ ਸਾਹਿਬ, ਪਾਤਸ਼ਾਹੀ ਦਸਵੀਂ, ਰਾਏਕੋਟ। ਆ ਗੁਰੂ ਘਰ ਦਾ ਆ ਗੁਰੂ ਘਰ ਦਾ ਜੀ ਇਤਿਹਾਸ ਆ। ਤੇ ਆ ਦੇਖੋ ਜੀ, ਇਹ ਸੰਖੇਪ ਇਤਿਹਾਸ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ ਰਾਏਕੋਟ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉੱਨੀ ਪੋਹ ਸੰਮਤ ਸਤਾਰਾਂ ਸੌ ਇਕਾਹਠ ਬਿਕਰਮੀ ਜਨਵਰੀ ਸਤਾਰਾਂ ਸੌ ਪੰਜ ਈਸਵੀ ਨੂੰ ਅੰਮ੍ਰਿਤ ਵੇਲੇ ਰਾਏਕੋਟ ਦੇ ਘਣੇ ਜੰਗਲ ਲੇਹੀ ਨਦੀ ਦੇ ਕੰਢੇ ਟਾਹਲੀ ਹੇਠ ਆਸਣ ਲਾ ਕੇ ਇਸ ਪਾਵਨ ਧਰਤੀ ਨੂੰ ਸੁਭਾਗਾ ਕੀਤਾ ਸੀ। ਦਿਨ ਚੜ੍ਹੇ ਰਾਏ ਕੱਲੇ ਦਾ ਚਰਵਾਹਾ ਨੂਰਾ ਮਾਹੀ ਮੱਝਾਂ ਚਾਰਨ ਲਈ ਆ ਗਿਆ। ਗੁਰੂ ਜੀ ਨੇ ਨੂਰੇ ਨੂੰ ਦੁੱਧ ਛਕਾਉਣ ਦਾ ਹੁਕਮ ਕੀਤਾ। ਨੂਰੇ ਨੇ ਬੇਨਤੀ ਕੀ ਕੀਤੀ ਕਿ ਮਹਾਰਾਜ, ਮੱਝਾਂ ਤਾਂ ਮੈਂ ਅੱਜ ਸਵੇਰੇ ਹੀ ਚੋ ਆਇਆ, ਘਰੋਂ ਲੈ ਆਉਂਦਾ ਹਾਂ। ਤਾਂ ਗੁਰੂ ਜੀ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਦੇ ਹੋਏ ਗੰਗਾ ਸਾਗਰ ਫੜਾ ਕੇ ਨੂਰੇ ਨੂੰ ਦੁੱਧ ਚੋਣ ਲਈ ਕਿਹਾ। ਨੂਰੇ ਨੇ ਹੁਕਮ ਮੰਨ ਕੇ ਦੁੱਧ ਚੋਣਾ ਸ਼ੁਰੂ ਕੀਤਾ ਤਾਂ ਨੂਰੇ ਦੀ ਹੈਰਾਨੀ ਦੀ ਕੋਈ ਗੱਲ ਨਾ ਰਹੀ। ਜਦੋਂ ਔਸਰ ਝੋਟੀ ਨੇ ਦੁੱਧ ਦਿੱਤਾ ਤੇ ਦੋ ਸੌ ਅਠਾਸੀ ਛੇਕਾਂ ਵਾਲੇ ਬਰਤਨ ਗੰਗਾ ਸਾਗਰ ਵਿੱਚੋਂ ਦੁੱਧ ਵੀ ਨਾ ਡੁੱਲਿਆ। ਨੂਰੇ ਨੇ ਸਾਰੀ ਵਿਥ ਆਪਣੇ ਮਾਲਕ ਰਾਏ ਕੱਲੇ ਨੂੰ ਦੱਸੀ। ਰਾਏ ਕੱਲੇ ਕੱਲਾ ਉਸੇ ਵਕਤ ਗੁਰੂ ਗੁਰਾਂ ਦੇ ਚਰਨੀ ਆ ਲੱਗਾ। ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਕੋਈ ਸੇਵਾ ਦੱਸੋ। ਗੁਰੂ ਜੀ ਨੇ ਕਿਹਾ ਕਿ ਅਸੀਂ ਸਰਹੰਦ ਤੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਖਬਰ ਮੰਗਵਾਉਣੀ ਹੈ। ਰਾਏ ਕੱਲੇ ਨੇ ਇਹ ਕਾਰਜ ਨੂਰੇ ਨੂੰ ਜਲਦੀ ਵਾਪਸ ਜਲਦੀ ਕਰਨ ਅਤੇ ਵਾਪਸ ਆਉਣ ਲਈ ਕਿਹਾ। ਮਾਤਾ ਜੀ ਅਤੇ ਬੱਚਿਆਂ ਬਾਰੇ ਆਪਣੀ ਭੈਣ ਤੋਂ ਦੁੱਖਾਂ ਭਰੀ ਸਾਰੀ ਕਹਾਣੀ ਸੁਣ ਕੇ ਗੁ ਸੁਣ ਦੁਖੀ ਮਨ ਨਾਲ ਨੂਰੇ ਨੇ ਜਦ ਗੁਰਾਂ ਨੂੰ ਸਾਰੀ ਕਹਾਣੀ ਸੁਣਾਈ ਤਾਂ ਗੁ ਗੁਰਾਂ ਨੇ ਇਸ ਥਾਂ 'ਤੇ ਕਾਹੀ ਦੱਬ ਦਾ ਬੂਟਾ ਪੁੱਟਦੇ ਹੋਏ ਕਿਹਾ ਕਿ ਅੱਜ ਇੱਥੇ ਅੱਛਾ ਇੱਥੇ ਮੁਗਲ ਸਲਤਨਤ ਦੀ ਜੜ੍ਹ ਪੱਟੀ ਗਈ ਸੀਗੀ। ਉਸ ਸਮੇਂ ਸਾਰੀ ਸੰਗਤ ਚੁੱਪ ਰਹੀ ਅਤੇ ਬਾਅਦ ਵਿੱਚ ਗੁਰੂ ਜੀ ਨੂੰ ਬੇਨਤੀ ਕੀਤੀ, ਮਹਾਰਾਜ, ਸਾਡੇ 'ਤੇ ਰਹਿਮ ਕਰੋ। ਤਾਂ ਗੁਰੂ ਜੀ ਨੇ ਕਿਹਾ ਕਿ ਚੰਗਾ ਬਾਈ, ਤੁਸਾਂ ਸੇਵਾ ਕੀਤੀ ਹੈ, ਮਲੇਰਕੋਟਲੇ ਦਾ ਰਾ ਕੋਲੇ ਦਾ ਰਾਜ ਕਾਇਮ ਰਹੇਗਾ ਅਤੇ ਰਾਏ ਕੱਲੇ ਨੂੰ ਤਲਵਾਰ, ਗੰਗਾ ਸਾਗਰ ਅਤੇ ਰਹਿਲ ਬਖਸ਼ਿਸ਼ ਕਰਕੇ ਫਰਮਾਇਆ, ਜਦ ਤੱਕ ਸੇਵਾ ਕਰੋਗੇ ਰਾਜ ਕਾਇਮ ਰਹੇਗਾ। ਐਸਾ ਹੀ ਹੋਇਆ, ਜਦ ਤੱਕ ਸੇਵਾ ਕਰਦੇ ਰਹੇ ਰਾਜ ਕਾਇਮ ਰਿਹਾ। ਗੰਗਾ ਸਾਗਰ ਇਨਾਇਤ ਖਾਂ ਪਾਕਿਸਤਾਨ ਲੈ ਗਿਆ ਤੇ ਗੁਰੂ ਸਾਹਿਬ ਨੇ ਇਸ ਸਥਾਨ 'ਤੇ ਤਿੰਨ ਦਿਨ ਉੱਨੀ ਵੀਹ ਇੱਕੀ ਪੋਹ ਵਿਸ਼ਰਾਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਬਸ ਸੇਵਾ ਦਾ ਗੋਬਿੰਦ ਸਿੰਘ ਕਹਿਣਗੇ ਉਹ ਰੱਖਿਆ ਹੋਇਆ ਤਲਵੰਡੀ ਸਾਬੋ ਤੋਂ ਆਏ ਨੇ। ਅਨੰਦਪੁਰ ਸਾਹਿਬ ਅਨੰਦਪੁਰ ਸਾਹਿਬ ਤੋਂ ਆਏ। ਕਿਹੜਾ ਗੁਰਦੁਆਰਾ ਜੀ? ਆਪਾਂ ਬੈਠਣਾ ਯਾਰ, ਆਪਾਂ ਬੈਠ ਨਹੀਂ ਕਰਦਾ ਦੇਖਣਾ ਤੇ ਆਪਾਂ ਨੂੰ।